ਨਹੀਂ ਲੱਗਦੀ ਡਰਾਮੇ ਕਰੀ ਜਾ। ਚੱਲ ਬਾਹਰ। ਆਪ ਹੀ ਏਦਾਂ ਨਹੀਂ ਪਿਆਰ ਨਾਲ ਤੈਨੂੰ ਕਹਿੰਦੇ ਵੀ ਉੱਥੇ ਖਲੋ ਕੇ ਤੇਰੇ ਨਾਲ ਗੱਲ ਕਰ। ਕਿੰਨੇ ਵਧੀਆ ਤਰੀਕੇ ਨਾਲ ਤੈਨੂੰ ਗੱਲ ਕਰਦੇ ਆ, ਉੱਥੇ ਨਾਲ ਗੱਲ ਕਰ ਜਾ ਕੇ।
ਨਗਰੀ ਅੰਮ੍ਰਿਤਸਰ ਦੇ ਵਿੱਚ ਜਿੱਥੇ ਇੱਕ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਹੋ ਰਿਹਾ ਤੇ ਦੂਸਰੇ ਪਾਸੇ ਬੈਂਕ ਵਾਲੇ ਆ ਕੇ ਇਹ ਗੱਲ ਆਖ ਰਹੇ ਕਿ ਘਰ ਸੀਜ਼ ਕਰਨਾ, ਕਿਉਂਕਿ ਕਿਤੇ ਨਾ ਕਿਤੇ ਜੇਕਰ ਗੱਲ ਕਰ ਲਈਏ ਲੋਨ ਦਾ ਮਸਲਾ ਚੱਲ ਰਿਹਾ ਸੀਗਾ। ਪਰ ਗੱਲ ਇਹ ਹੈ ਕਿ ਗੁਰੂ ਮਹਾਰਾਜ ਦੀ ਪ੍ਰਕਾਸ਼ ਹੋ ਰਿਹਾ, ਮਸਲਾ ਕੀ ਹੈ? ਕਿਉਂਕਿ ਕਰਮਚਾਰੀਆਂ ਨੇ ਇਹ ਗੱਲ ਆਖੀ ਹੈ ਕਿ ਅਸੀਂ ਗੁਰੂ ਮਹਾਰਾਜ ਦੇ ਲਈ ਸਾਰੀ ਮਰਿਆਦਾ ਅਨੁਸਾਰ ਜੋ ਚੀਜ਼ਾਂ ਚਾਹੀਦੀਆਂ ਉਹ ਛੱਡ ਕੇ ਚੱਲੇ ਹਾਂ, ਬਾਕੀ ਘਰ ਸੀਜ਼ ਕਰਕੇ ਚੱਲੇ।
ਇਹਨਾਂ ਨੇ ਲੋਟਸ ਆਫ ਟਾਈਮਸ ਅਸੀਂ 8-9 ਵਾਰੀ ਇਹਨਾਂ ਨੂੰ ਵਾਰਨਿੰਗ, ਚਸਪਾ ਜਿਹੜਾ ਇਸ਼ੂ ਹੁੰਦਾ ਕੋਰਟ ਵੱਲੋਂ, ਅਸੀਂ ਇਹਨਾਂ ਦੇ ਲਾ ਕੇ ਗਏ ਹਾਂ ਹਰ ਵਾਰੀ। ਇਹ ਇਸ ਟਾਈਮ ਇਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਦੂਜੀ ਵਾਰ ਕਰਿਆ, ਠੀਕ ਹੈ। ਪਿਛਲੀ ਵਾਰ ਵੀ ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਕੋਈ ਕੋਰਟ ਨਹੀਂ ਛੱਡੀ ਜਿਹਦੇ ਵਿੱਚ ਇਹ ਹਾਰੇ ਨਹੀਂ ਹੈ। ਸਾਰੇ ਕੋਰਟਾਂ ਦੇ ਵਿੱਚ ਈਵਨ ਇਹਨਾਂ ਨੂੰ ਕੋਰਟ ਨੇ 2 ਲੱਖ ਰੁਪਏ ਦੀ ਪੈਨਲਟੀ ਪਾਈ ਹੈ ਔਰ ਇਹਨਾਂ ਨੂੰ ਫਰਾਡ, ਇਹਨਾਂ ਨੂੰ ਔਰ ਇਹਨਾਂ ਦੀ ਵਾਈਫ ਨੂੰ ਫਰਾਡ ਡਿਕਲੇਅਰ ਕਰਤਾ। ਉਹਨਾਂ ਨੇ ਕਲੀਅਰ ਕਿਹਾ ਹੈਗਾ ਕਿ ਬਈ ਇਹਨਾਂ ਨੇ ਫਰਾਡ ਕੀਤਾ ਬੈਂਕ ਦੇ ਨਾਲ, ਕਿਉਂਕਿ ਇਹਨਾਂ ਨੇ ਸਾਡੇ ਕੋਲ ਪ੍ਰਾਪਰਟੀ ਮੌਰਗੇਜ ਕਰਨ ਤੋਂ ਪਹਿਲੇ ਕਿਸੇ ਹੋਰ ਨਾਲ ਵੀ ਬਿਆਨੇ ਕਰ ਲਏ। ਆਨੇ ਵੀ ਆ ਨਾ ਪੋਜੈਸ਼ਨ ਤੇ, ਅਸੀਂ ਪਹਿਲੇ ਦੇਖਦੇ ਹਾਂ ਕਿ ਇੱਥੇ ਕੋਈ ਨਾ ਕੋਈ ਹੈ ਤਾਂ ਨਹੀਂ ਇਹੋ ਜਿਹਾ, ਹਨਾ। ਅਸੀਂ ਦੋ ਵਾਰੀ ਸਵੇਰੇ ਦੇਖ ਕੇ ਗਏ, ਸਿੰਪਲ ਇੱਕ ਚੱਲ ਰਿਹਾ। ਹੁਣ ਤੁਸੀਂ ਦੱਸੋ ਜੀ, ਤੁਸੀਂ ਅੰਦਰ ਐਂਟਰ ਕੀਤੇ, ਕਿਤੇ ਵੀ ਸਟਿੱਕਰ ਲੱਗਾ ਜੀ? ਉਹ ਤੁਹਾਨੂੰ ਲੱਗ ਰਿਹਾ ਅੰਦਰ ਮਹਾਰਾਜ ਦਾ ਪ੍ਰਕਾਸ਼ ਹੈਗਾ? ਠੀਕ ਹੈ। ਇਹ ਇਹਨਾਂ ਨੇ, ਇੱਕ ਮਿੰਟ, ਜਦੋਂ ਅੰਦਰ, ਹਾਂ, ਇਸ ਕਰਕੇ ਇਹਦੇ ਵਿੱਚ ਕੋਈ ਵੀ ਉਹ ਨਹੀਂ ਹੈ। ਜੇ ਇਹਨਾਂ ਨੂੰ ਇਨਫੋਰਮ ਸੀ ਪ੍ਰੋਪਰ, ਇਹਨਾਂ ਨੂੰ ਚਸਪਾ ਲੱਗਾ ਹੋਇਆ ਸੀ, ਚਸਪੇ ਦੀ ਇਹਨਾਂ ਕੋਲ ਕਾਪੀ ਹੋਈ ਹੈ, ਇਹਨਾਂ ਨੂੰ ਪਤਾ ਵੀ ਹੈ। ਇਹਨਾਂ ਨੂੰ ਇੱਕ ਜੇ 9 ਚਸਪੇ ਇਹਨਾਂ ਨੂੰ ਲੱਗੇ ਆ ਨਾ, ਇਹਨਾਂ ਨੂੰ ਇੱਕ ਇੱਕ ਚੀਜ਼ ਦਾ ਪਤਾ।
ਤੈਨੂੰ ਸਮਝ ਨਹੀਂ ਲੱਗਦੀ, ਡਰਾਮੇ ਕਰੀ ਜਾ। ਚੱਲ ਬਾਹਰ। ਆਪ ਹੀ ਏਦਾਂ ਨਹੀਂ।
ਹੁਣ ਅੱਜ ਅਖੰਡ ਪਾਠ ਸਾਹਿਬ ਦਾ ਪਾਠ ਚੱਲਦਾ ਪਿਆ ਹੈ, ਇਹ ਉਸ ਚੀਜ਼ ਦੀ ਵੀ ਪਰਵਾਹ ਨਹੀਂ ਕਰਦੇ ਪਏ। They are taking the law in their hand. It is unlawful activity that during Akhand Path Sahib ਜਿਹੜਾ ਚੱਲਦਾ ਹੋਵੇ, ਤੁਸੀਂ ਇਹਨੂੰ ਡਿਸਰਪਟ ਨਹੀਂ ਕਰ ਸਕਦੇ ਅੰਦਰ ਤੇ ਅੰਦਰ ਨਹੀਂ ਜਾ ਸਕਦੇ। ਪਾਵਨ, ਇਹ ਸਭ ਪਾਵਨ ਚੀਜ਼ਾਂ ਹੁੰਦੀਆਂ ਸਰ, ਪਵਿੱਤਰ ਚੀਜ਼ਾਂ ਹੁੰਦੀਆਂ, ਤੇ ਇਹ ਜੋ ਵੀ ਕੁਝ ਕਰ ਰਹੇ ਨੇ, ਇਹ out of their unlawful activities ਕਰ ਰਹੇ ਨੇ, out of their bad intentions ਕਰਦੇ ਪਏ ਨੇ।
ਤੁਸੀਂ ਲੋਨ ਆਪਣੇ ਘਰ ਤੇ ਲਿੱਤਾ ਸੀ ਜਾਂ ਫੈਕਟਰੀ ਤੇ ਲਿੱਤਾ?
ਅਸੀਂ ਲੋਨ ਫੈਕਟਰੀ ਦਾ ਲਿੱਤਾ ਹੋਇਆ ਹੈ। ਇਹਨਾਂ ਦੀ ਇੱਕ ਨਜ਼ਰ ਸਾਡੇ ਘਰ ਤੇ ਹੈਗੀ ਹੈ, ਬਾਰ-ਬਾਰ ਸਾਡੇ ਘਰ ਦੇ ਉਹਦੇ ਤੇ ਆਉਂਦੇ ਨੇ ਪੋਜੈਸ਼ਨ ਵਾਸਤੇ।
ਨਗਰੀ ਅੰਮ੍ਰਿਤਸਰ ਦੇ ਵਿੱਚ ਜਿੱਥੇ ਇੱਕ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਹੋ ਰਿਹਾ ਤੇ ਦੂਸਰੇ ਪਾਸੇ ਬੈਂਕ ਵਾਲੇ ਆ ਕੇ ਇਹ ਗੱਲ ਆਖ ਰਹੇ ਕਿ ਘਰ ਸੀਜ਼ ਕਰਨਾ, ਕਿਉਂਕਿ ਕਿਤੇ ਨਾ ਕਿਤੇ ਜੇਕਰ ਗੱਲ ਕਰ ਲਈਏ ਲੋਨ ਦਾ ਮਸਲਾ ਚੱਲ ਰਿਹਾ ਸੀਗਾ। ਪਰ ਗੱਲ ਇਹ ਹੈ ਕਿ ਗੁਰੂ ਮਹਾਰਾਜ ਦੀ ਪ੍ਰਕਾਸ਼ ਹੋ ਰਿਹਾ, ਮਸਲਾ ਕੀ ਹੈ? ਕਿਉਂਕਿ ਕਰਮਚਾਰੀਆਂ ਨੇ ਇਹ ਗੱਲ ਆਖੀ ਹੈ ਕਿ ਅਸੀਂ ਗੁਰੂ ਮਹਾਰਾਜ ਦੇ ਲਈ ਸਾਰੀ ਮਰਿਆਦਾ ਅਨੁਸਾਰ ਜੋ ਚੀਜ਼ਾਂ ਚਾਹੀਦੀਆਂ ਉਹ ਛੱਡ ਕੇ ਚੱਲੇ ਹਾਂ, ਬਾਕੀ ਘਰ ਸੀਜ਼ ਕਰਕੇ ਚੱਲੇ ਹਾਂ। ਸਾਡੇ ਨਾਲ ਸਮਾਜ ਸੇਵਕ ਸਰਬਜੀਤ ਸਿੰਘ ਜੰਡਿਆਲਾ ਮੌਜੂਦ ਨੇ। ਭਾਜੀ, ਕਿਵੇਂ ਦੇਖਦੇ ਹੋ ਜੋ ਅੱਜ ਹੋਇਆ? ਕਰਮਚਾਰੀ ਨੇ ਇਹ ਗੱਲ ਆਖੀ ਹੈ ਕਿ ਇਸ ਤੋਂ ਪਹਿਲਾਂ ਵੀ ਜਦ ਅਸੀਂ ਆਉਣਾ ਸੀਗਾ ਉਦੋਂ ਵੀ ਗੁਰੂ ਮਹਾਰਾਜ ਦਾ ਪ੍ਰਕਾਸ਼ ਲੈ ਕੇ ਇਹਨਾਂ ਨੇ ਆਪਣੇ ਆਪ ਨੂੰ ਬਚਾਇਆ ਸੀਗਾ, ਇਸ ਵਾਰ ਵੀ ਇਹੀ ਚੀਜ਼ ਹੋਈ।
ਦੇਖੋ, ਇਹਦੇ ਇਹਨਾਂ ਦਾ ਕਹਿਣਾ ਆਪਾਂ ਨੂੰ ਵੀ ਪਤਾ ਲੱਗਾ, ਅਸੀਂ ਆ ਗਏ ਇੱਥੇ। ਪਰ ਗੱਲ ਇਹ ਆ ਵੀ ਦੋ ਪਾਸਿਓਂ ਦੀ ਗੱਲ ਇਹ ਸੁਣਨੀ ਚਾਹੀਦੀ ਹੈ ਕਿਤੇ ਨਾ ਕਿਤੇ। ਇੱਕ ਤੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਵਾ, ਉਹ ਜਗ੍ਹਾ ਜਿਹੜੀ ਆ ਇੱਦਾਂ ਬੈਂਕ ਨੂੰ ਸੀਲ ਨਹੀਂ ਕਰਨੀ ਚਾਹੀਦੀ, ਠੀਕ ਹੈ। ਔਰ ਨਾ ਹੀ ਉੱਥੇ ਕੋਈ ਇਹੋ ਜਿਹਾ ਕਾਨੂੰਨ ਲਾਗੂ ਹੁੰਦਾ ਜਿੱਥੇ ਮਹਾਰਾਜ ਦੀਨ ਦੁਨੀਆ ਦੇ ਮਾਲਕ ਦਾ ਪ੍ਰਕਾਸ਼ ਹੋਇਆ ਹੋਵੇ। ਔਰ ਕਿਤੇ ਨਾ ਕਿਤੇ ਜੇ ਉਹ ਪ੍ਰਕਾਸ਼ ਕੀਤਾ ਤੇ ਅੱਜ ਨਹੀਂ ਤੇ ਸਵੇਰੇ ਭੋਗ ਪੈ ਜਾਣਾ, ਤੇ ਜੇ ਹੁਣ ਆ ਗਿਆ ਤੇ ਬਾਅਦ ਚੋਂ ਇਹਨਾਂ ਨੂੰ ਆਉਣ ਲੱਗਿਆ ਕਿਹੜਾ ਟਾਈਮ ਲੱਗਣਾ। ਸੋ ਕਿਤੇ ਨਾ ਕਿਤੇ ਮੈਂ ਇਹਨਾਂ ਨੂੰ ਦੱਸਿਆ ਵੀ ਇਹ ਇੱਕ ਤਰ੍ਹਾਂ ਦੀ ਬੇਅਦਬੀ ਹੈ, ਇਹ ਕੰਮ ਨਾ ਕਰਨ ਸਤਿਕਾਰ ਨਾਲ, ਔਰ ਨਹੀਂ ਤੇ ਧਰਮ ਪ੍ਰਚਾਰ ਕਮੇਟੀ ਵੱਲੋਂ ਸਿੰਘ ਆ ਜਾਣ, ਉਹਨਾਂ ਨੂੰ ਫੋਨ ਕੀਤਾ, ਉਹ ਲੈ ਜਾਣ ਆਣ ਕੇ, ਉਹ ਲੈ ਜਾਣ, ਔਰ ਮਹਾਰਾਜ ਦੀ ਮਰਿਆਦਾ ਅਨੁਸਾਰ ਜੋ ਕੀਤਾ ਜਾਵੇ ਕਰਨਾ ਇੱਥੇ। ਪਰ ਇਸ ਤਰੀਕੇ ਨਾਲ ਨਹੀਂ ਵੀ ਆਪਾਂ ਆਈਏ ਇੱਥੇ ਤੇ ਫੜ ਕੇ ਕੈਮਰੇ ਤੇ ਹੁੱਲੜਬਾਜੀ ਕਰਕੇ। ਅੱਜ ਦੇ ਸਮੇਂ 'ਚ ਜੋ ਕੁਛ ਚੱਲਣ ਡਿਆ ਨਾ, ਵੇਖੋ ਬਹੁਤ ਜ਼ਿਆਦਾ ਸਕੈਮ ਚੱਲਣ ਡਿਆ ਔਰ ਬੜੇ ਵੱਡੇ ਲੈਵਲ 'ਤੇ ਚੱਲਣ ਡਿਆ, ਔਰ ਕਿਤੇ ਨਾ ਕਿਤੇ ਬੇਅਦਬੀਆਂ ਵੀ ਹੋਣ ਡੀਆਂ। ਔਰ ਸਾਨੂੰ ਸਾਰਿਆਂ ਨੂੰ ਸਾਡਾ ਫਰਜ਼ ਬਣਦਾ ਮਹਾਰਾਜ ਦਾ ਸਤਿਕਾਰ ਪਹਿਲਾਂ, ਬਾਕੀ ਕੰਮ ਬਾਅਦ 'ਚ, ਕਿਉਂਕਿ ਕਿਤੇ ਨਾ ਕਿਤੇ ਅੱਜ ਹਰ ਬੰਦਾ ਜਿਹੜਾ ਵਾ ਉਹ ਇੱਕ ਪਹਿਲੂ ਵੇਖ ਲੈਂਦਾ, ਦੂਜਾ ਪਹਿਲੂ ਨਹੀਂ ਵੇਖਦਾ। ਦੋਵੇਂ ਪਹਿਲੂ ਵੇਖ ਕੇ ਜਿਹੜਾ ਵਾ ਇਹਦਾ ਹੱਲ ਜਿਹੜਾ ਨਿਕਲਣਾ ਚਾਹੀਦਾ।
ਬੈਂਕ ਕਰਮਚਾਰੀ ਸਾਡੇ ਨਾਲ ਮੌਜੂਦ ਹੈ, ਆਖਿਰਕਾਰ ਕੀ ਗੱਲਬਾਤ ਜੀ ਭਾਜੀ, ਕੀ ਗੱਲਬਾਤ ਹੋਈ ਹੈ? ਆਪਣਾ ਨਾਮ ਦੱਸ ਦਿਓ ਪਹਿਲਾਂ ਤਾਂ, ਪਰਿਵਾਰ ਵੱਲੋਂ ਇਹ ਗੱਲ ਆਖੀ।
ਮੇਰਾ ਨਾਮ ਅਮਿੰਦਰਪਾਲ ਸਿੰਘ ਹੈ ਜੀ, ਮੈਂ ਬੈਂਕ ਦਾ ਈਏ ਹਾਂ। ਮੈਂ ਲਾਸਟ 1.5-2 ਸਾਲ ਤੋਂ ਇਹੀ ਕੰਟੀਨਿਊ ਕੇਸ ਦੇ ਵਿੱਚ ਕਰ ਰਿਹਾ। ਇਹ ਸਰ ਨੇ ਇਹ ਬੈਂਕ ਦੇ ਚਲੋ ਡਿਫਾਲਟਰ ਹੋਏ ਨੇ, ਇਹਨਾਂ ਨੇ, ਸੌਰੀ ਸਰ, ਇਹਨਾਂ ਵੱਲ ਕੀਤਾ ਨਾ, sorry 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 sorry, ਹਾਂ ਠੀਕ ਹੈ। ਇਹਨਾਂ ਨੇ ਲੋਟਸ ਆਫ ਟਾਈਮਸ ਅਸੀਂ 8-9 ਵਾਰੀ ਇਹਨਾਂ ਨੂੰ ਵਾਰਨਿੰਗ, ਚਸਪਾ ਜਿਹੜਾ ਗੌਰਮ ਇਸ਼ੂ ਹੁੰਦਾ ਕੋਰਟ ਵੱਲੋਂ, ਅਸੀਂ ਇਹਨਾਂ ਦੇ ਲਾ ਕੇ ਗਏ ਹਾਂ ਹਰ ਵਾਰੀ। ਇਹ ਇਸ ਟਾਈਮ ਇਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਦੂਜੀ ਵਾਰ ਕਰਿਆ, ਠੀਕ ਹੈ। ਪਿਛਲੀ ਵਾਰ ਵੀ ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਕੋਈ ਕੋਰਟ ਨਹੀਂ ਛੱਡੀ ਜਿਹਦੇ ਵਿੱਚ ਇਹ ਹਾਰੇ ਨਹੀਂ ਆ। ਸਾਰੇ ਕੋਰਟਾਂ ਦੇ ਵਿੱਚ ਈਵਨ ਇਹਨਾਂ ਨੂੰ ਕੋਰਟ ਨੇ 2 ਲੱਖ ਰੁਪਏ ਦੀ ਪੈਨਲਟੀ ਪਾਈ ਹੈ ਔਰ ਇਹਨਾਂ ਨੂੰ ਫਰਾਡ, ਇਹਨਾਂ ਨੂੰ ਔਰ ਇਹਨਾਂ ਦੀ ਵਾਈਫ ਨੂੰ ਫਰਾਡ ਡਿਕਲੇਅਰ ਕਰਤਾ। ਉਹਨਾਂ ਨੇ ਕਲੀਅਰ ਕਿਹਾ ਹੈਗਾ ਕਿ ਬਈ ਇਹਨਾਂ ਨੇ ਫਰਾਡ ਕੀਤਾ ਬੈਂਕ ਦੇ ਨਾਲ, ਕਿਉਂਕਿ ਇਹਨਾਂ ਨੇ ਸਾਡੇ ਕੋਲ ਪ੍ਰਾਪਰਟੀ ਮੌਰਗੇਜ ਕਰਨ ਤੋਂ ਪਹਿਲੇ ਕਿਸੇ ਹੋਰ ਨਾਲ ਵੀ ਬਿਆਨੇ ਕਰ ਲਏ।
ਕਿੰਨੀ ਰਕਮ ਹੈ ਜੀ?
ਸਰ, ਸਾਡੇ ਅਪਰੋਕਸੀਮੇਟਲੀ ਅੱਜ ਦੀ ਡੇਟ ਦੇ ਵਿੱਚ 6.5 ਤੋਂ ਉੱਪਰ ਹੈ ਜੀ, 6.5 ਕਰੋੜ ਤੋਂ ਉੱਪਰ ਹੈ, ਉੱਪਰ ਹੈ, ਠੀਕ ਹੈ।
6.5 ਕਰੋੜ ਤੋਂ। ਇਹ ਕਿੰਨਾ ਸਮਾਂ ਹੋ ਗਿਆ ਜੀ?
ਇਹ 1.5-2 ਸਾਲ, 2 ਸਾਲ ਦੇ ਆਸ-ਪਾਸ ਚੱਲ ਰਿਹਾ ਜੀ।
ਤੇ ਇਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸਾਡੀ ਜਿਹੜੀ ਫੈਕਟਰੀ ਦਾ ਜ਼ਿਕਰ ਕਰ ਰਹੇ ਕਿ ਉਧਰ ਕਿਉਂ ਨਹੀਂ?
ਇੱਦਾਂ ਹੈ ਜੀ ਸਰ, ਉਹਦੇ ਵਿੱਚ ਛੋਟੀ ਜਿਹੀ ਇੱਕ ਸਾਡੇ ਵੱਲੋਂ ਲਿਟੀਗੇਸ਼ਨ ਨਹੀਂ ਸੀ, ਕੋਰਟ ਵੱਲੋਂ ਇੱਕ ਸਿੰਪਲ ਹੁਕਮ ਹੋਏ ਸੀਗੇ ਕਿ ਬਈ ਪਹਿਲੇ ਤੁਸੀਂ ਇਹਦੀ ਆਪਸ 'ਚ ਜਿਹੜਾ ਇਹਨਾਂ ਨੇ ਦੂਜੇ ਬੰਦੇ ਨਾਲ ਬਿਆਨਾ ਕੀਤਾ ਸੀ ਨਾ, ਉਹਦੀ ਉਹ ਥੋੜ੍ਹੀ ਕਲੀਅਰੈਂਸ ਲੈਣੀ। ਉਹ ਸੈਸ਼ਨ ਕੋਰਟ ਨੇ ਐਤਕੀ ਕਲੀਅਰ ਕਰਤਾ, ਇਸ ਕਰਕੇ ਅਸੀਂ ਉਹਨੂੰ ਮੂਵ ਕਰ ਗਏ ਹਾਂ। ਉਹਨੂੰ ਵੀ ਅਸੀਂ ਚਸਪਾ ਲਗਾਤਾ ਜੀ ਉਧਰ।
ਇਹ ਵੀ ਗੱਲ ਆਖ ਰਹੇ ਕਿ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ, ਸਾਨੂੰ ਸਮਾਂ ਦੇ ਦਿੱਤਾ ਜਾਵੇ ਇੱਕ ਦੋ ਦਿਨ।
ਸਰ ਨਹੀਂ, ਦੇਖੋ, ਇੱਕ ਹੁੰਦਾ ਗੁਰੂ ਮਹਾਰਾਜ ਦਾ ਅਚਨਚੇਤ ਪਰ ਇਹਨਾਂ ਨੇ ਆਪਣੇ ਵੱਲੋਂ ਕਰਵਾਇਆ ਹੋਵੇ, ਫਿਰ ਅਸੀਂ ਰਿਗਾਰਡ ਕਰਦੇ, ਅਸੀਂ ਕਹਿੰਦੇ ਵਾਪਸ ਹੋ। ਸਰ, 8 ਵਾਰੀ ਅਸੀਂ ਵਾਪਸ ਹੋ ਗਏ, ਠੀਕ ਹੈ। ਇੱਕ ਤਾਂ ਕੋਰਟ ਦੀ ਡੇਟ, ਕੋਰਟ ਦੇ ਹੁਕਮ ਹੋ ਗਏ। ਹੁਣ ਦੂਸਰੀ ਗੱਲ, ਇਹਨਾਂ ਨੇ ਐਤਕੀ ਵੀ ਸਰ ਕੋਈ ਦੇਖੋ, ਜਦੋਂ ਅਸੀਂ 5 ਤਰੀਕ ਨੂੰ ਜਦੋਂ ਆ ਅੱਜ ਦੀ ਪੋਜੈਸ਼ਨ ਦਾ ਅਸੀਂ ਇਹਨਾਂ ਨੂੰ ਇੰਟੀਮੇਸ਼ਨ ਦੇ ਕੇ ਗਏ ਸੀ, ਇਸ ਉਸੇ ਟਾਈਮ ਆ ਕੇ ਬੈਂਕ ਨੂੰ ਇਨਫੋਰਮ ਕਰਦੇ ਕਿ ਸਰ ਮੇਰੇ ਘਰੇ ਪ੍ਰਕਾਸ਼ ਹੈਗਾ ਜੇ ਔਰ ਪਲੀਜ਼ ਇਹਨੂੰ ਤੁਸੀਂ ਡੈਫਰ, ਤਹਿਸੀਲਦਾਰ ਸਾਹਿਬ ਨੂੰ ਦੱਸ ਦੇ, ਮੈਜਿਸਟਰੇਟ ਸਾਹਿਬ ਨੂੰ ਦੱਸ ਦੇ, ਕਿਸੇ ਨੂੰ ਇਨਫੋਰਮ ਕਰਦੇ। ਜਦੋਂ ਸਾਰਾ ਕੁਝ ਇੱਥੇ ਆ ਗਿਆ, ਅਸੀਂ ਐਂਟਰ ਕਰਨ ਲੱਗੇ, then ਇਹਨਾਂ ਨੇ ਦੱਸਤਾ ਕਿ ਸਾਡੇ ਪ੍ਰਕਾਸ਼ ਆ। ਇਹ ਇਹਨਾਂ ਨੇ ਲਾਸਟ ਟਾਈਮ ਇਦਾਂ ਹੀ ਕੀਤਾ ਸੀ। ਉਦੋਂ ਵੀ ਮੈਨੂੰ ਕੰਧ ਟੱਪ ਕੇ ਅੰਦਰ ਸਾਰਾ ਕੁਝ ਮੈਜਿਸਟਰੇਟ ਸਾਹਿਬ ਦੀ ਹਜ਼ੂਰੀ ਵਿੱਚ ਅੰਦਰ ਆਉਣਾ ਪਿਆ, ਫੋਰਸ ਅੰਦਰ ਆ ਗਈ। ਫਿਰ ਇਹਨਾਂ ਨੇ ਸਪੀਕਰ ਦੀ ਆਵਾਜ਼ ਕੀਤੀ। ਦੇਖੋ, ਜਦੋਂ ਅਸੀਂ ਮਹਾਰਾਜ ਦਾ ਪਾਠ ਰੱਖਿਆ ਹੁੰਦਾ ਜੀ, ਉਦੋਂ ਅਸੀਂ ਸਪੀਕਰ ਲਾਉਂਦੇ ਹਾਂ। ਜਦੋਂ ਅਸੀਂ ਆਉਂਦੇ ਵੀ ਆ ਨਾ ਪੋਜੈਸ਼ਨ ਤੇ, ਅਸੀਂ ਪਹਿਲੇ ਦੇਖਦੇ ਹਾਂ ਕਿ ਇੱਥੇ ਕੋਈ ਨਾ ਕੋਈ ਹੈ ਤਾਂ ਨਹੀਂ ਇਹੋ ਜਿਹਾ, ਹਨਾ। ਅਸੀਂ ਦੋ ਵਾਰੀ ਸਵੇਰੇ ਦੇਖ ਕੇ ਗਏ, ਸਿੰਪਲ ਇੱਕ ਚੱਲ ਰਿਹਾ। ਹੁਣ ਤੁਸੀਂ ਦੱਸੋ ਜੀ, ਤੁਸੀਂ ਅੰਦਰ ਐਂਟਰ ਗਏ ਤੇ ਕਿਤੇ ਵੀ ਸਪੀਕਰ ਲੱਗਾ ਜੀ? ਕੋਈ ਤੁਹਾਨੂੰ ਲੱਗ ਰਿਹਾ ਅੰਦਰ ਮਹਾਰਾਜ ਦਾ ਪ੍ਰਕਾਸ਼ ਹੈਗਾ?
ਠੀਕ ਹੈ।
ਸਰ, ਇਹਦੇ ਆਪਣੇ ਮਨ ਦੀ ਇੱਛਾ, ਇਹਦੇ ਆਪਣੇ ਮਨ ਦੀ ਇੱਛਾ ਹੁੰਦੀ।
ਇਹ ਇਹਨਾਂ ਨੇ, ਇੱਕ ਮਿੰਟ, ਜਦੋਂ ਅੰਦਰ, ਹਾਂ, ਇਸ ਕਰਕੇ ਇਹਦੇ ਵਿੱਚ ਕੋਈ ਵੀ ਉਹ ਨਹੀਂ ਹੈ। ਜੇ ਇਹਨਾਂ ਨੂੰ ਇਨਫੋਰਮ ਸੀ ਪ੍ਰੋਪਰ, ਇਹਨਾਂ ਨੂੰ ਚਸਬਾ ਲੱਗਾ ਹੋਇਆ ਸੀ, ਚਸਬੇ ਦੀ ਇਹਨਾਂ ਕੋਲ ਕਾਪੀ ਵੀ ਹੈ, ਇਹਨਾਂ ਨੂੰ ਪਤਾ ਵੀ ਹੈ। ਇਹਨਾਂ ਨੂੰ ਇੱਕ ਜੇ 9 ਚਸਬੇ ਇਹਨਾਂ ਨੂੰ ਲੱਗੇ ਆ ਨਾ, ਇਹਨਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਹੈ।
ਇੱਕ ਆਖਰੀ ਸਵਾਲ ਕਰਾਂਗਾ, ਅੰਦਰ ਹੁਣ ਕੀ ਕੀ ਚੀਜ਼ਾਂ ਸੀਜ਼ ਕੀਤੀਆਂ ਗਈਆਂ ਨੇ ਜੀ?
ਦੇਖੋ ਜੀ, ਮਹਾਰਾਜ ਦਾ ਪ੍ਰਕਾਸ਼ ਅੰਦਰ ਉਦਾਂ ਹੀ ਬਿਰਾਜਮਾਨ ਨੇ ਮਹਾਰਾਜ। ਮਹਾਰਾਜ ਦੇ ਪ੍ਰਕਾਸ਼ ਸੇਵਾਦਾਰਾਂ ਵਾਸਤੇ, ਵਜ਼ੀਰਾਂ ਵਾਸਤੇ ਇੱਕ ਕਮਰਾ, ਵਾਸ਼ਰੂਮ, ਰਸੋਈ ਪ੍ਰੋਪਰ ਓਪਨ ਹੈ। ਮੇਨ ਗੇਟ ਜਿਹੜੇ ਮਾਲਕ ਨੇ ਉਹ ਵਿੱਚ ਨਹੀਂ ਰਹਿਣਗੇ ਜੀ, ਮਾਲਕ ਵਿੱਚ ਨਹੀਂ ਹੈ, ਮਹਾਰਾਜ ਦੇ ਵਜ਼ੀਰ ਅੰਦਰ ਰਹਿਣਗੇ, ਠੀਕ ਹੈ ਜੀ। ਪ੍ਰੋਪਰ ਅਸੀਂ ਸਾਰਾ, ਹਾਂ, ਸੇਵਾਦਾਰ ਅੰਦਰ ਰਹਿਣਗੇ। ਬਾਕੀ ਜਿੰਨਾ ਵੀ ਅਸੀਂ ਇਹਨਾਂ ਦਾ ਪਾਠੀ ਸਿੰਘਾਂ ਦਾ 3 ਦਿਨਾਂ ਦਾ ਜੋ ਖਾਣਾ, ਜੋ ਕੁਝ ਵੀ ਹੈ, ਅਸੀਂ ਆਪਣੇ ਲੈਵਲ ਤੇ ਦੇਖਾਂਗੇ।
ਪਾਠ ਅੱਜ ਆਰੰਭ ਹੋਇਆ ਜੀ।
ਹਾਂਜੀ, ਅੱਜ ਆਰੰਭ ਹੋਇਆ ਜੀ। ਅਸੀਂ ਪ੍ਰੋਪਰ ਮਰਿਆਦਾ ਦੇ ਵਿੱਚ ਜਿੰਨੇ ਟਾਈਮ ਇੱਥੇ ਆ ਸਕਦੇ ਹਾਂ, ਅਸੀਂ ਪ੍ਰੋਪਰ ਹੁਣ ਸਾਰਾ ਅਰੇਂਜ ਕਰਾਂਗੇ। ਅਸੀਂ ਇੱਕ ਗੇਟ ਖੁੱਲ੍ਹਾ ਹੋਇਆ ਜੀ, ਇੱਕ ਅਸੀਂ ਸੀਲ ਕਰ ਰਹੇ ਹਾਂ, ਉਹ ਵੀ ਗੇਟ ਦੇ ਉੱਪਰ ਸਾਡਾ ਸਿਕਿਉਰਿਟੀ ਗਾਰਡ ਬੈਠੇਗਾ, ਸਾਡਾ ਗਨਮੈਨ ਬੈਠਾ ਹੋਊਗਾ ਜੀ। ਜਦੋਂ ਵੀ ਕੋਈ ਪਾਠੀ ਸਿੰਘ ਆਏਗਾ, ਉਹੀ ਅੰਦਰ ਐਂਟਰ ਕਰ ਪਾਊਗਾ, ਜਦੋਂ ਮਹਾਰਾਜ ਦਾ ਪ੍ਰਕਾਸ਼ ਪ੍ਰੋਪਰ ਰੀਤੀ ਰਿਵਾਜਾਂ ਨਾਲ ਉਹਨੂੰ ਕਰ।
ਧੰਨਵਾਦ ਜੀ, ਤੁਸੀਂ ਮਰਿਆਦਾ ਦਾ ਜਿਹੜਾ ਧਿਆਨ ਰੱਖਿਆ। ਸੋ ਪਰਿਵਾਰਕ ਮੈਂਬਰ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰਿਵਾਰਕ ਕਹਿ ਲਈਏ ਕਿ ਮਕਾਨ ਮਾਲਕ ਨੇ, ਆਖਰਕਾਰ ਕਿਸ ਤਰੀਕੇ ਗੱਲਾਂ ਹੁੰਦੀਆਂ, ਕਿਉਂਕਿ ਇਹਨਾਂ ਨੇ ਫੈਕਟਰੀ ਦਾ ਜ਼ਿਕਰ ਕੀਤਾ ਕਿ ਪਹਿਲੇ ਮੇਰੀ ਫੈਕਟਰੀ ਵੱਲ ਕਿਉਂ ਨਹੀਂ ਜਾਂਦੇ, ਘਰ ਵੱਲ ਕਿਉਂ ਆਉਂਦੇ ਨੇ। ਪਰ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਿੱਥੇ ਅਸੀਂ ਪਿਛਲੀ ਵਾਰ ਵੀ ਜਦ ਆਏ ਸੀਗੇ 5-6 ਮਹੀਨੇ ਪਹਿਲੇ, ਤਾਂ ਉਦੋਂ ਵੀ ਇਹਨਾਂ ਨੇ ਗੁਰੂ ਮਹਾਰਾਜ ਦੀ ਆੜ ਦੇ ਵਿੱਚ ਆਪਣੇ ਆਪ ਨੂੰ ਬਚਾਇਆ ਸੀਗਾ। ਅੱਜ ਵੀ ਜਿਵੇਂ ਇਹਨਾਂ ਨੇ ਆਉਣਾ ਸੀਗਾ ਤੇ ਇਹ ਗੱਲ ਆਖੀ ਜਾ ਰਹੀ ਹੈ ਕਿ ਅੱਜ ਇਹਨਾਂ ਨੇ ਅਖੰਡ ਪਾਠ ਸਾਹਿਬ ਜਿਹੜੇ ਆ ਸ਼ੁਰੂ ਕਰਵਾਏ ਆ। ਸੋ ਕਿਤੇ ਨਾ ਕਿਤੇ ਕਹਿ ਲਈਏ ਸਾਨੂੰ ਜਦੋਂ ਇਸ ਬਾਰੇ ਪਤਾ ਲੱਗਦਾ ਤਾਂ ਸਾਨੂੰ ਲੱਗਦਾ ਕਿ ਪਰਿਵਾਰ ਠੀਕ ਹੈ, ਬੈਂਕ ਵਾਲੇ ਗਲਤ ਹੈ। ਪਰ ਜਦ ਬੈਂਕ ਵਾਲੇ ਵੱਲੋਂ ਇਹ ਚੀਜ਼ ਦੱਸੀ ਗਈ ਪਿਛਲੀ ਵਾਰ ਵੀ ਮਿੱਥੀ ਤਰੀਕ ਤੇ ਇਹਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ ਤੇ ਇਸ ਵਾਰ ਵੀ ਜਦੋਂ ਅਸੀਂ ਆਉਣਾ ਸੀਗਾ ਤੇ ਅੱਜ ਅਖੰਡ ਪਾਠ ਸਾਹਿਬ ਰਖਾਇਆ। ਹਾਲਾਂਕਿ ਘਰ ਦੇ ਉੱਪਰ ਤੁਹਾਨੂੰ ਤਸਵੀਰਾਂ ਦਿਖਾ ਦਈਏ, ਕਿਸੇ ਪ੍ਰਕਾਰ ਦਾ ਕੋਈ ਸਪੀਕਰ ਨਹੀਂ ਹੈ, ਕਿਸੇ ਪ੍ਰਕਾਰ ਦੀ ਕੋਈ ਚੀਜ਼ ਨਹੀਂ ਹੈ ਕਿ ਜਿੱਥੋਂ ਪਤਾ ਲੱਗ ਸਕੇ ਘਰ ਦੇ ਵਿੱਚ ਜਿਹੜਾ ਅਖੰਡ ਪਾਠ ਸਾਹਿਬ ਹੈਗਾ। ਸੋ ਇਹਨਾਂ ਵੱਲੋਂ ਇਹ ਗੱਲ ਵੀ ਆਖੀ ਗਈ ਹੈ, ਬੈਂਕ ਕਰਮਚਾਰੀਆਂ ਵੱਲੋਂ, ਤਹਿਸੀਲਦਾਰ ਸਾਹਿਬ ਵੱਲੋਂ, ਮੈਜਿਸਟ੍ਰੇਟਰ ਸਾਹਿਬ ਵੱਲੋਂ ਕਿ ਅਸੀਂ SGPC ਨੂੰ ਵੀ ਇਸ ਬਾਰੇ ਦੱਸਿਆ ਹੋਇਆ, ਸਤਿਕਾਰ ਧਰਮ ਪ੍ਰਚਾਰ ਕਮੇਟੀ ਨੂੰ ਦੱਸਿਆ, ਨੇੜਲੇ ਗੁਰਦੁਆਰਿਆਂ ਨੂੰ ਦੱਸਿਆ ਹੋਇਆ ਕਿ ਇਸ ਤਰੀਕੇ ਇਹ ਪਹਿਲੇ ਵੀ ਗੁਰੂ ਮਹਾਰਾਜ ਦੀ ਆੜ ਦੇ ਵਿੱਚ ਇਸ ਤਰੀਕੇ ਕਰ ਚੁੱਕੇ ਆ, ਹੁਣ ਵੀ ਇਸ ਵਾਰ ਜਿਹੜਾ ਇਹ ਨਾ ਹੋਵੇ। ਸੋ ਮਕਾਨ ਮਾਲਕ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਸਵਿੰਦਰ ਸਿੰਘ ਜੀ।
ਸਵਿੰਦਰ ਜੀ, ਕੀ ਮਸਲਾ ਹੈ? ਕਿਉਂਕਿ ਇਹਨਾਂ ਵੱਲੋਂ ਕਾਫੀ
ਸਰ, ਅਸੀਂ ਮਸਲਾ ਕੁਝ ਨਹੀਂ ਹੈਗਾ। ਅਸੀਂ ਬੈਂਕ ਦੇ ਪੈਸੇ ਦੇਣੇ ਹੈ, ਅਸੀਂ ਇਹਨਾਂ ਦੇ ਪੈਸੇ ਦੇਣ ਨੂੰ ਤਿਆਰ ਹੈਗੇ ਹਾਂ। ਇਹ ਸਾਡੇ ਨਾਲ ਸੈਟਲਮੈਂਟ ਨਹੀਂ ਕਰਦੇ ਪਏ। They want to grab our property. Our properties are valuable. The bank loan is less amount. ਇਹ ਸਾਡੀ ਪ੍ਰਾਪਰਟੀ ਗ੍ਰੈਬ ਕਰਕੇ ਉਹਨੂੰ ਘੱਟ ਭਾਅ ਦੇ ਵਿੱਚ ਆਕਸ਼ਨ ਕਰਨਾ ਚਾਹੁੰਦੇ ਨੇ। ਅਸੀਂ ਇਹਨਾਂ ਨੂੰ ਬਾਰ-ਬਾਰ ਕਹਿ ਰਹੇ ਹਾਂ, ਸਾਡੇ ਨਾਲ ਅਕ੍ਰੋਸ ਦੀ ਟੇਬਲ ਬੈਠ ਜਾਓ, ਅਸੀਂ ਬੈਠ ਕੇ ਤੁਹਾਡੇ ਨਾਲ ਮੁਕਾਊ ਹੈਗੇ ਹਾਂ। ਇਹ ਸਾਡੇ ਨਾਲ ਨਹੀਂ ਬੈਠਦੇ। ਹੁਣ ਅੱਜ ਅਖੰਡ ਪਾਠ ਸਾਹਿਬ ਦਾ ਪਾਠ ਚੱਲਦਾ ਪਿਆ ਹੈ, ਇਹ ਉਸ ਚੀਜ਼ ਦੀ ਵੀ ਪਰਵਾਹ ਨਹੀਂ ਕਰਦੇ ਪਏ। They are taking the law in their hand. It is unlawful activity that during Akhand Path Sahib ਜਿਹੜਾ ਚੱਲਦਾ ਹੋਵੇ, ਤੁਸੀਂ ਇਹਨੂੰ ਡਿਸਰਪਟ ਨਹੀਂ ਕਰ ਸਕਦੇ ਅੰਦਰ ਤੇ ਅੰਦਰ ਨਹੀਂ ਜਾ ਸਕਦੇ। ਪਾਵਨ, ਇਹ ਸਭ ਪਾਵਨ ਚੀਜ਼ਾਂ ਹੁੰਦੀਆਂ ਸਰ, ਪਵਿੱਤਰ ਚੀਜ਼ਾਂ ਹੁੰਦੀਆਂ, ਤੇ ਇਹ ਜੋ ਵੀ ਕੁਝ ਕਰ ਰਹੇ ਨੇ, ਇਹ out of their unlawful activities ਕਰ ਰਹੇ ਨੇ, out of their bad intentions ਕਰਦੇ ਪਏ ਨੇ।
ਤੁਸੀਂ ਲੋਨ ਆਪਣੇ ਘਰ ਤੇ ਲਿੱਤਾ ਸੀ ਜਾਂ ਫੈਕਟਰੀ ਤੇ ਲਿੱਤਾ?
ਅਸੀਂ ਲੋਨ ਫੈਕਟਰੀ ਦਾ ਲਿੱਤਾ ਹੋਇਆ ਹੈ। ਇਹਨਾਂ ਦੀ ਇੱਕ ਨਜ਼ਰ ਸਾਡੇ ਘਰ ਤੇ ਹੈਗੀ ਹੈ, ਬਾਰ-ਬਾਰ ਸਾਡੇ ਘਰ ਦੇ ਉਹਦੇ ਤੇ ਆਉਂਦੇ ਨੇ ਪੋਜੈਸ਼ਨ ਵਾਸਤੇ, ਠੀਕ ਹੈ ਨਾ ਸਰ? ਅਸੀਂ ਫੈਕਟਰੀ ਨੂੰ ਵੀ ਸਾਡੇ ਕੋਲ ਕੋਈ ਐਨੇ ਐਸੈਟਸ ਨੇ, ਕੋਈ ਕੁਝ ਹੋਰ ਚੀਜ਼ਾਂ ਹੈਗੀਆਂ, ਅਸੀਂ ਬੈਠ ਕੇ ਇਹਨਾਂ ਨਾਲ ਇਹਨਾਂ ਨੂੰ ਡਿਸਪੋਜ਼ ਆਫ ਕਰਕੇ ਇਹਨਾਂ ਦੇ ਲੋਨ ਉਤਾਰ ਦਿਆਂਗੇ ਬੈਂਕ ਨਾਲ ਸੈਟਲ ਕਰਕੇ।
ਕਿੰਨੀ ਰਕਮ ਹੈ ਜੀ?
ਸਰ, ਜਦੋਂ ਸਾਡਾ ਅਕਾਊਂਟ NPA ਹੋਇਆ ਸੀ, ਉਦੋਂ ਅਰਾਊਂਡ 5.75 ਕਰੋੜ ਹੈਗੀ ਸੀਗੀ, ਠੀਕ ਹੈ ਨਾ? ਉਸ ਤੋਂ ਬਾਅਦ ਹੁਣ ਅਸੀਂ ਬੈਂਕ ਨੂੰ ਹੱਥ ਹੱਥ ਜੋੜਾਂਗੇ, ਕੁਝ ਕਰਾਂਗੇ, ਜੋ ਵੀ ਸਾਡੇ ਨਾਲ ਸੈਟਲ ਹੋਏਗਾ, ਇਹਨਾਂ ਦੇ ਪੈਸਾ ਇਹਨਾਂ ਨੂੰ ਦੇ ਕੇ ਤੇ ਆਪਣਾ ਅਸੀਂ ਵੀ ਸਕੂਨ ਦੀ ਨੀਂਦ ਜੀਆਂਗੇ। ਤੇ
ਹਾਲੇ ਤੱਕ ਕਿੰਨੇ ਕੁ ਪੈਸੇ ਮੋੜ ਦਿੱਤੇ ਗਏ ਜੀ?
ਸਰ, ਇਹਨਾਂ ਨੂੰ ਸਰ ਵਿਆਜ ਵੂਜ ਸਭ ਕੁਝ ਜਾਂਦਾ ਰਿਹਾ। ਉਸ ਤੋਂ ਬਾਅਦ ਜਦੋਂ ਤੋਂ ਅਕਾਊਂਟ NPA ਹੋਇਆ, ਉਸ ਤੋਂ ਬਾਅਦ ਤੇ ਅਸੀਂ ਕੋਈ ਪੇਮੈਂਟ ਨਹੀਂ ਦਿੱਤੀ ਕਿਉਂਕਿ ਸਾਡਾ ਡਿਸਪਿਊਟ ਚੱਲਦਾ ਪਿਆ ਸੀ ਇਹਨਾਂ ਦੇ ਨਾਲ। ਪਰ ਹੁਣ ਅਸੀਂ ਇਹਨਾਂ ਨੂੰ ਆਫ ਲੇਟ ਇਹਨਾਂ ਨੂੰ ਬਾਰ-ਬਾਰ ਜਾ ਕੇ ਕਹਿ ਰਹੇ ਹਾਂ ਕਿ ਸਾਡੇ ਨਾਲ ਤੁਸੀਂ ਸੈਟਲਮੈਂਟ ਕਰ ਲਓ।
ਆਖਰੀ ਜੀ,
ਮੈਂ ਬ੍ਰਾਂਚ ਵੀ ਗਿਆ, ਇਹਨਾਂ ਦੇ ਰੀਜਨਲ ਆਫਿਸ ਵੀ ਗਿਆ, ਇਹਨਾਂ ਨੂੰ ਚਿੱਠੀਆਂ ਵੀ ਲਿਖਤੀ ਦਿੱਤੀਆਂ ਹੈਗੀਆਂ। So they should do it ਨਾ। ਵਾਈ? ਮੇਰੇ ਬੱਚੇ ਨੇ, ਮੇਰੇ ਪਰਿਵਾਰ ਹੈ, ਅਸੀਂ ਕਿੱਥੇ ਜਾਵਾਂਗੇ? ਰਾਤੋਂ ਰਾਤ ਇਹ ਸਾਨੂੰ ਸੜਕ ਤੇ ਲਿਆਉਣਾ ਚਾਹੁੰਦੇ ਨੇ ਤੇ ਇਹਨਾਂ ਦੀ ਕੋਈ ਗਲਤ ਮਨਸ਼ਾ ਹੈਗੀ?
ਨਹੀਂ, ਇਹਨਾਂ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ 6 5-6 ਮਹੀਨੇ ਪਹਿਲੇ ਵੀ ਆਏ ਸੀਗੇ ਜਦੋਂ, ਉਦੋਂ ਵੀ ਤੁਸੀਂ ਗੁਰੂ ਮਹਾਰਾਜ ਦੀ ਆੜ ਲਈ।
ਸਰ, ਉਹ ਬੜੀ ਪੁਰਾਣੀ ਗੱਲ ਹੈ ਸਰ। ਉਹ ਸਰ ਸਾਲ ਹੋ ਚੱਲਿਆ ਉਸ ਚੀਜ਼ ਨੂੰ ਸੀ, 8-9 ਮਹੀਨੇ, 8-9 ਮਹੀਨੇ ਹੋ ਚੱਲੇ। ਉਸ ਤੋਂ ਬਾਅਦ ਸਾਡਾ ਇਹਨਾਂ ਦੇ ਨਾਲ ਡਿਸਪਿਊਟ ਚੱਲਦਾ ਪਿਆ ਕਦ ਦਾ। ਤੇ ਹੁਣ ਅਸੀਂ ਆਫ ਲੇਟ ਇਹਨਾਂ ਨੂੰ ਕਹਿ ਰਹੇ ਹਾਂ ਕਿ ਜੀ ਠੀਕ ਹੈ ਜੀ, ਅਸੀਂ ਆਪਸ ਦੇ ਵਿੱਚ ਐਮੀਕੇਬਲੀ ਸੋਲਵ ਕਰ ਲੈਂਦੇ ਹਾਂ ਮੈਟਰ ਨੂੰ। ਇਹ ਜਿਹੜੇ ਥੱਲੇ ਦੇ ਲੈਵਲ ਦੇ ਬੰਦੇ ਹੈਗੇ ਨੇ, ਇਹ ਗੱਲ ਨੂੰ ਫੋਲੋ ਨਹੀਂ ਕਰ ਰਹੇ ਜੀ।
ਮੈਜਿਸਟ੍ਰੇਟਰ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਮੈਜਿਸਟਰ ਸਾਹਿਬ ਨੇ ਮੈਂ ਉਹਨਾਂ ਨੂੰ ਸਿਰਫ ਬੇਨਤੀ ਕੀਤੀ ਹੈ ਕਿ ਵੀ ਸਰ, ਸਾਨੂੰ ਟਾਈਮ ਦਿੱਤਾ ਜਾਵੇ। ਹਾਂਜੀ।
ਸੋ ਬਿਲਕੁਲ ਕਹਿ ਲਈਏ ਕਿ ਜਿਸ ਤਰੀਕੇ ਅੱਜ ਇੱਥੇ ਬੈਂਕ ਕਰਮਚਾਰੀ ਪਹੁੰਚੇ ਨੇ, ਤਹਿਸੀਲਦਾਰ ਸਾਹਿਬ ਪਹੁੰਚੇ ਨੇ, ਮੈਜਿਸਟ੍ਰੇਟਰ ਸਾਹਿਬ ਪਹੁੰਚੇ ਨੇ, ਪਰ ਮਕਾਨ ਮਾਲਕ ਦਾ ਇਹ ਗੱਲ ਆਖਣਾ ਕਿ 8-9 ਮਹੀਨੇ ਪਹਿਲਾਂ ਇਹ ਚੀਜ਼ ਹੋਈ ਸੀਗੀ, ਜਦੋਂ ਅਸੀਂ ਅਖੰਡ ਪਾਠ ਸਾਹਿਬ ਰੱਖਿਆ ਸੀਗਾ ਤਾਂ ਉਦੋਂ ਇਹ ਆਏ ਸੀਗੇ। ਪਰ ਬੈਂਕ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ, ਕਰਮਚਾਰੀਆਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਜਦੋਂ ਅਸੀਂ ਦੱਸਿਆ ਹੋਇਆ ਕਿ ਇਸ ਤਰੀਕ ਨੂੰ ਹੋਣਾ, ਉਦੋਂ ਹੀ ਕਿਉਂ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ ਹੈ? ਹਾਲਾਂਕਿ ਜੇਕਰ ਅਖੰਡ ਪਾਠ ਸਾਹਿਬ ਰੱਖਿਆ ਤਾਂ ਤੁਸੀਂ ਪਹਿਲਾਂ ਕੋਰਟ ਦੇ ਵਿੱਚ ਇਹ ਚੀਜ਼ ਦੱਸੋ ਕਿ ਸਾਡਾ ਇਸ ਤਰੀਕ ਨੂੰ ਅਖੰਡ ਪਾਠ ਸਾਹਿਬ ਹੈਗਾ, ਸਾਨੂੰ ਇਸ ਤਰੀਕ ਨੂੰ ਇਸ ਤੋਂ ਪਹਿਲਾਂ ਜਾਂ ਇਸ ਤੋਂ ਬਾਅਦ ਦੇ ਵਿੱਚ ਜਿਸ ਤਰੀਕੇ ਵੀ ਕੋਰਟ ਦਾ ਫੈਸਲਾ ਹੁੰਦਾ ਉਹ ਸਵੀਕਾਰ ਕੀਤਾ ਜਾਏਗਾ। ਪਰ ਪਰਿਵਾਰ ਹੁਣ ਇਹ ਗੱਲ ਆਖ ਰਿਹਾ ਕਿ ਸਾਨੂੰ ਕਿਸ ਤਰੀਕੇ ਵੀ ਗੁਰੂ ਮਹਾਰਾਜ ਦਾ ਜਿਹੜਾ ਅੰਦਰ ਪ੍ਰਕਾਸ਼ ਕੀਤਾ ਹੋਇਆ ਉਸ ਦੇ ਮਰਿਆਦਾ ਦੇ ਵਿੱਚ ਰਹਿਣ ਤੋਂ ਸਾਨੂੰ 1-2 ਦਿਨ ਦਾ ਸਮਾਂ ਦੇ ਦਿੱਤਾ ਜਾਵੇ। ਪਰ ਬੈਂਕ ਵੱਲੋਂ ਸਾਰਾ ਘਰ ਸੀਜ਼ ਕਰ ਦਿੱਤਾ ਗਿਆ ਕਮਰੇ, ਪਰ ਗੁਰੂ ਮਹਾਰਾਜ ਦੇ ਲਈ ਜੋ ਜੋ ਮਰਿਆਦਾ ਅਨੁਸਾਰ ਇੱਕ ਕਮਰਾ ਸੇਵਾਦਾਰਾਂ ਦੇ ਲਈ, ਇੱਕ ਰਸੋਈ, ਇੱਕ ਬਾਥਰੂਮ ਜਾਂ ਜੋ ਜੋ ਵੀ ਚੀਜ਼ਾਂ ਦੀ ਲੋੜ ਆ ਉਹ ਛੱਡ ਕੇ ਬਾਕੀ ਸਾਰਾ ਘਰ ਜਿਹੜਾ ਸੀਜ਼ ਕਰ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਬਾਹਰ ਆਪਣੇ ਗਾਰਡ ਵੀ ਬਿਠਾਏ ਆ, ਧਰਮ ਪ੍ਰਚਾਰ ਕਮੇਟੀ ਨਾਲ ਗੱਲਬਾਤ ਕੀਤੀ ਹੈ, SGPC ਨਾਲ ਗੱਲਬਾਤ ਕੀਤੀ ਹੈ, ਨੇੜਲੇ ਗੁਰਦੁਆਰਿਆਂ ਨਾਲ ਗੱਲਬਾਤ ਕੀਤੀ ਹੈ ਕਿ ਜਿਸ ਤਰੀਕੇ ਵੀ ਇੱਥੇ ਗੁਰੂ ਮਹਾਰਾਜ ਦੀ ਆੜ ਦੇ ਵਿੱਚ ਆਪਣੇ ਆਪ ਨੂੰ ਬਚਾਇਆ ਜਾ ਰਿਹਾ ਉਸ ਦਾ ਧਿਆਨ ਦਿੱਤਾ ਜਾਵੇ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ ambarsariye bhau ਦੇ ਲਈ, ਮੈਂ ਦਮਨਦੀਪ ਸਿੰਘ, ਧੰਨਵਾਦ।